ਵਾਰਡ ਨੰਬਰ 19 ਛੋਟਾ ਅਤੇ ਵੱਡਾ ਦੋਲਤਪੁਰ ਵਿਖੇ ਸੜਕ ਨਿਰਮਾਣ ਕਾਰਜ ਜਿਹੜਾ ਹੈ ਉਹ ਚੱਲ ਰਿਹਾ ਹੈ ਤੇ ਦੱਸ ਦੇਈਏ ਲੋਕਾਂ ਦੇ ਵਿੱਚ ਖਾਸਾ ਖੁਸ਼ੀ ਜਿਹੜੀ ਹੈ ਉਹ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਖਰਾਬ ਸੜਕ ਹੋਣ ਦੇ ਕਾਰਨ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਤੇ ਜੇਕਰ ਅਸੀਂ ਗੱਲ ਕਰੀਏ ਸੜਕ ਦੀ ਤਾਂ 3 ਸਾਲ ਹੋ ਚੁੱਕੇ ਨੇ ਸੜਕ ਨੂੰ ਜਿਹੜਾ ਹੈ ਜਿਉਂ ਦੀ ਤਿਉਂ ਪਈ ਹੈ, ਪਰ ਹੁਣ ਜਿਹੜਾ ਹੈ ਇਸ ਸੜਕ ਦੇ ਸੁਧਾਰ ਦੇ ਦਿਨ ਜਿਹੜੇ ਨੇ ਉਹ ਨੇੜੇ ਆ ਗਏ ਨੇ। ਸੜਕ ਦਾ ਨਿਰਮਾਣ ਕਾਰਜ ਜਿਹੜਾ ਉਹ ਚੱਲ ਰਿਹਾ ਹੈ ਤੇ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਜਿਹੜੀ ਹੈ ਉਹ ਵਾਇਰਲ ਹੋਈ ਸੀ, ਜਿਸ ਦੇ ਵਿੱਚ ਇਹ ਦੱਸਿਆ ਜਾ ਰਿਹਾ ਹੈ ਕਿ ਇਸ ਸੜਕ ਦੇ ਵਿੱਚ ਵਰਤਿਆ ਜਾ ਰਿਹਾ ਮਟੀਰੀਅਲ ਜਿਹੜਾ ਹੈ ਉਹ ਘਟੀਆ ਕੁਆਲਿਟੀ ਦਾ। ਤੇ ਇਸ ਗੱਲਬਾਤ ਦਾ ਜਿਹੜਾ ਹੈ, ਜਦੋਂ ਇਸ ਗੱਲਬਾਤ, ਇਸ ਪੂਰੇ ਮਾਮਲੇ ਦੀ ਸੂਚਨਾ ਮੀਡੀਆ ਦੌਰਾਨ ਜੀ ਮੇਅਰ ਪੰਨਾ ਲਾਲ ਭਾਟੀਆ ਤੱਕ ਪਹੁੰਚੀ ਤਾਂ ਉਹਨਾਂ ਦੇ ਵੱਲੋਂ ਐਸਡੀਓ ਤੇ ਜੇਈ ਦੇ ਨਾਲ ਖਾਸ ਮੁਲਾਕਾਤ ਕੀਤੀ ਗਈ। ਤਾਂ ਉਹਨਾਂ ਨੇ ਕਿਹਾ ਹੈ ਕਿ ਜਿਹੜਾ ਵੀ ਮਟੀਰੀਅਲ ਇਸ ਸੜਕ ਨਿਰਮਾਣ ਕਾਰਜ ਦੇ ਵਿੱਚ ਵਰਤਿਆ ਜਾ ਰਿਹਾ ਉਹ ਪਿਓਰ ਕੁਆਲਿਟੀ ਦਾ, ਅੱਛੀ ਕੁਆਲਿਟੀ ਦਾ ਹੈ। ਤਾਂ ਉਹਨਾਂ ਨੇ ਕਿਹਾ ਕਿ ਅਸੀਂ ਲੋਕਾਂ ਨੂੰ ਆਸ਼ਵਾਸਨ ਦਿੰਦੇ ਹਾਂ ਕਿ ਇਹ ਸੜਕ ਜਿਹੜੀ ਹੈ ਵਧੀਆ ਢੰਗ ਦੇ ਨਾਲ ਤੇ ਵਧੀਆ ਤਰੀਕੇ ਦੇ ਨਾਲ ਬਣਾਈ ਜਾ ਰਹੀ ਹੈ। ਇਸ ਦੇ ਨਾਲ ਹੀ ਉਹਨਾਂ ਨੇ ਲੋਕਾਂ ਨੂੰ ਇਹ ਵੀ ਕਿਹਾ ਹੈ ਕਿ ਜੇਕਰ ਕਿਸੇ ਨੂੰ ਕੋਈ ਸੰਦੇਹ ਹੈ ਜਾਂ ਫਿਰ ਕੋਈ ਸ਼ੱਕ ਹੈ ਤਾਂ ਉਹ ਆ ਕੇ ਇੱਥੇ ਦੇਖ ਸਕਦਾ ਹੈ ਕਿਸ ਤਰ੍ਹਾਂ ਦਾ ਮਟੀਰੀਅਲ ਜਿਹੜਾ ਹੈ ਉਹ ਇੱਥੇ ਵਰਤਿਆ ਜਾ ਰਿਹਾ ਹੈ। ਤੇ ਆਓ ਹੁਣ ਦੇਖ ਲੈਂਦੇ ਹਾਂ ਕਿ ਜਾਣਕਾਰੀ ਸਾਂਝੀ ਕੀਤੀ ਗਈ ਹੈ ਸੜਕ ਨਿਰਮਾਣ ਕਾਰਜ ਦੇ ਜਿਹੜੇ, ਜਿਨ੍ਹਾਂ ਦੀ ਅਗਵਾਈ ਹੇਠ ਇਹ ਸੜਕ ਜਿਹੜੀ ਹੈ ਉਹ ਬਣ ਰਹੀ ਹੈ, ਕਰਮਚਾਰੀਆਂ ਦੇ ਨਾਲ ਗੱਲਬਾਤ ਕਰਵਾ ਦਿੰਦੇ ਹਾਂ ਤੇ ਜਾਣਕਾਰੀ ਲੈ ਲੈਂਦੇ ਹਾਂ ਕਿਸ ਤਰ੍ਹਾਂ ਦੇ ਨਾਲ ਇਸ ਸੜਕ ਦਾ ਕੰਮ ਚੱਲ ਰਿਹਾ ਹੈ ਤੇ ਲੋਕਾਂ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ ਕਿੰਨੀ ਜ਼ਿਆਦਾ ਖੁਸ਼ੀ ਲੋਕਾਂ ਨੂੰ ਜਿਹੜੀ ਹੋ ਰਹੀ ਹੈ ਇਸ ਸੜਕ ਦੇ ਬਣਨ ਤੇ।
ਮੇਰਾ ਨਾਂ ਰਾਜ ਰਾਣੀ, ਦੋਲਤਪੁਰ ਰਵਿਦਾਸ ਮਹੱਲਾ ਵਾਸੀ। ਤੇ ਇਹ ਸੜਕ ਦਾ ਕੰਮ ਜਿਹੜਾ ਹੈ 3 ਸਾਲ ਤੋਂ ਐਦਾਂ ਹੀ ਵੀਰਾਨ ਹੀ ਪਿਆ ਦਾ ਸੀ ਤੇ ਲੋਕਾਂ ਨੂੰ ਆਉਣ ਜਾਣ ਦੀ ਬਹੁਤ ਦਿੱਕਤ ਹੁੰਦੀ ਸੀ। ਤੇ ਚਲੋ ਵਧੀਆ ਹੋ ਗਿਆ, ਹੁਣ ਬਣ ਰਹੀ ਹੈ ਸੜਕ ਤੇ ਮਹੱਲਾ ਵਾਸੀਆਂ ਵਾਸਤੇ ਵਧੀਆ ਹੈ ਤੇ ਵਧੀਆ ਆਉਣ ਜਾਣ ਦਾ ਕੋਈ ਮੁਸ਼ਕਲ ਨਹੀਂ ਹੋਏਗੀ। ਬਸ ਇਹੀ ਚਾਹੁੰਦੀ ਪਬਲਿਕ, ਹੋਰ ਕੀ ਚਾਹੀਦਾ।
ਕੁਆਲਿਟੀ ਵਧੀਆ?
ਹਾਂਜੀ, ਵਧੀਆ, ਵਧੀਆ।
ਭਾਈ ਸਾਬਾ ਨਾਮ, ਦੌਲਤਪੁਰ ਏਰੀਆ ਸਾਡਾ। ਤੇ ਸੜਕ ਕੱਲ੍ਹ ਦੀ ਬਣ ਰਹੀ ਆ, ਬਹੁਤ ਵਧੀਆ ਬਣ ਰਹੀ ਆ। ਬਾਕੀ ਜਿਹੜਾ ਬੰਦਾ ਮਰਜ਼ੀ ਤਵਾ ਲਾਈ ਜਾਏ, ਸਾਨੂੰ ਲੋਕਾਂ ਨੂੰ ਵਧੀਆ ਲੱਗੀ ਆ, ਠੇਕੇਦਾਰ ਵੀ ਵਧੀਆ, ਮਾਲ ਵੀ ਵਧੀਆ ਪੈ ਰਿਹਾ। ਤੇ ਚਲੋ ਧੰਨਵਾਦ ਕਰਨੇ ਮੇਅਰ ਸਾਹਿਬ ਦਾ ਜੀ, ਜਿਹੜੇ ਆ ਕੇ ਅੱਜ ਚੈੱਕ ਕੀਤੀ ਆ। ਤੇ
ਰੋਡ ਦਾ ਨਿਰਮਾਣ ਜਿਹੜਾ ਬਿਲਕੁਲ ਸਪੈਸੀਫਿਕੇਸ਼ਨ ਮੁਤਾਬਕ ਚੱਲ ਰਿਹਾ। ਇਹਦੇ ਵਿੱਚ ਸਾਡੀ ਸਪੈਸੀਫਿਕੇਸ਼ਨ ਦੇ ਵਿੱਚ BM, PC ਤੇ ਸੀਲ ਕੋਟ ਦੀਆਂ ਤਿੰਨ ਪ੍ਰੋਵੀਜ਼ਨ ਲਈਆਂ ਗਈਆਂ ਸੀ। ਅਜੇ ਜਿਹੜੀ ਵੀਡੀਓ ਵਾਇਰਲ ਹੋਈ ਆ, ਉਸ ਵੀਡੀਓ ਦੇ ਵਿੱਚ ਅਜੇ ਸਿੰਪਲ ਕੱਲੀ BM ਦੀ ਲੇਅ ਹੋਈ ਪਈ। BM ਤੋਂ ਬਾਅਦ ਅਜੇ PC, ਸੀਲ ਕੋਟ ਤਿੰਨ ਲੇਅਰਾਂ ਉਹਦੇ ਵਿੱਚ ਪੈਣੀਆਂ। ਕੁਆਲਿਟੀ ਵਿੱਚ ਕੋਈ ਕੰਪਰੋਮਾਈਜ਼ ਨਹੀਂ ਕੀਤਾ ਜਾਏਗਾ। ਈਵਨ ਅਸੀਂ ਅੱਜ ਇਹਦੇ ਸੈਂਪਲ ਵੀ ਭਰ ਲਏ, ਸੈਂਪਲ ਵੀ ਕੱਲ੍ਹ ਸਵੇਰੇ ਟੈਸਟ ਹੋ ਕੇ ਆ ਜਾਣਗੇ। ਬਿਲਕੁਲ ਸਾਨੂੰ ਯਕੀਨ ਆ, ਕੰਮ ਬਿਲਕੁਲ ਦਰੁਸਤ ਚੱਲ ਰਿਹਾ ਜੀ।
ਤੁਹਾਡੇ ਦੁਆਰਾ ਇੱਕ ਵੀਡੀਓ ਭੇਜੀ ਗਈ ਹੈ ਔਰ ਉਸ ਵੀਡੀਓ 'ਚ ਜੋ ਤੁਸੀਂ ਮੈਨੂੰ ਦਿਖਾਇਆ, ਮੈਂ ਉਹਨੂੰ ਦੇਖਦੇ ਹੋਏ ਮੈਂ ਫੌਰੀ ਤੌਰ ਤੇ ਉਸ ਲੋਕੇਸ਼ਨ ਤੇ ਆ ਗਿਆ ਵਾਂ ਔਰ ਮੈਂ ਇੱਥੇ ਸੜਕ ਦਾ ਕੰਮ ਦੇਖ ਰਿਹਾ ਔਰ ਮੈਂ ਸਮਝਣਾ ਪਿਆ ਬਹੁਤ ਵਧੀਆ ਸੜਕ ਬਣਦੀ ਹੈ। ਇੱਥੋਂ ਦੇ ਲੋਕ ਸਾਰੇ ਖੁਸ਼ ਨੇ ਔਰ ਬਹੁਤ ਮੁੱਦਤਾਂ ਬਾਅਦ ਇਸ ਇਲਾਕੇ ਦਾ ਕੰਮ ਹੋਣ ਲੱਗਾ, ਕਿਉਂਕਿ ਬਹੁਤ ਚਿਰ ਪਹਿਲਾਂ ਵੀ ਇੱਕ ਵਾਰੀ ਕੰਮ ਸ਼ੁਰੂ ਕੀਤਾ ਸੀ ਤੇ ਉਦੋਂ ਕੰਮ ਰੁਕਾ ਦਿੱਤਾ ਗਿਆ ਸੀ। ਔਰ ਜਿਹੜੀ ਤੁਸੀਂ ਵੀਡੀਓ ਦੀ ਗੱਲ ਕਰਦੇ ਹੋ, ਮੈਂ ਲਿਖ ਕੇ ਦਿੰਦਾ, ਇਹ ਜਿਸਲੇ ਹਾਲੇ ਲੁੱਕ ਪੈ ਹੀ ਰਹੀ ਤਾਜੀ ਤਾਜੀ ਤੇ ਕਿਸੇ ਨੇ ਜਾਣਬੁੱਝ ਕੇ ਉਹਦੀ ਵੀਡੀਓ ਬਣਾ ਲਈ ਸੋਟੀ ਫੇਰਦੇ ਹੋਏ। ਤੁਸੀਂ ਵੀ ਦੇਖੋਗੇ ਤਾਂ ਤੁਹਾਨੂੰ ਇਦਾਂ ਲੱਗੇਗਾ। ਮੈਨੂੰ ਹੁਣ ਆ ਜਾਓ, ਮੈਂ ਤੁਹਾਨੂੰ ਵੀ ਸਾਰਾ ਏਰੀਆ ਦਿਖਾਇਆ, ਮੌਕਾ ਦਿਖਾਇਆ ਤੁਹਾਨੂੰ ਮੌਕੇ ਤੇ, ਔਰ ਮੈਨੂੰ ਨਹੀਂ ਲੱਗਦਾ ਵੀ ਕਿਤੇ ਵੀ ਕੋਈ ਇਸ ਤਰ੍ਹਾਂ ਦੀ ਕੋਈ ਪਰੇਸ਼ਾਨੀ ਹੈਗੀ ਆ। ਜੇ ਇਹਦੇ ਬਾਅਦ ਵੀ ਅਗਰ ਕੋਈ ਬੰਦਾ ਨਹੀਂ ਤਸੱਲੀ ਹੁੰਦੀ ਕਿਸੇ ਬੰਦੇ ਦੀ, ਤੇ ਉਹ ਸਾਡੇ ਕੋਲ ਆ ਜਾਏ, ਅਸੀਂ ਉਹਦੀ ਤਸੱਲੀ ਕਰਾਉਣ ਨੂੰ ਤਿਆਰ ਆ। ਮੌਕੇ ਤੇ ਪੂਰਾ ਵਧੀਆ ਕੰਮ ਹੋ ਰਿਹਾ ਔਰ ਮੈਂ ਸਮਝਦਾ ਇੱਥੋਂ ਦੇ ਲੋਕ ਸਾਰੇ ਖੁਸ਼ ਹੈਗੇ ਨੇ ਔਰ ਕਿਸੇ ਤਰ੍ਹਾਂ ਦੀ ਕੋਈ ਇੱਥੋਂ ਦੀ ਦਿੱਕਤ ਪਰੇਸ਼ਾਨੀ ਨਹੀਂ ਪਾਈ ਗਈ।
ਕਿਹੜਾ ਏਰੀਆ, ਕਿੰਨੇ ਨੰਬਰ ਵਾਰਡ ਔਰ ਕਿੰਨੇ ਦਾ ਕੰਮ?
ਇਹ ਵਾਰਡ ਨੰਬਰ 19 ਹੈਗਾ, ਦੋਲਤਪੁਰ, ਛੋਟਾ ਦੋਲਤਪੁਰ, ਵੱਡਾ ਦੋਲਤਪੁਰ, ਇਹ ਰਵਿਦਾਸ ਮੰਦਿਰ ਦੇ ਨੇੜੇ ਅਸੀਂ ਖੜੇ ਆ ਔਰ ਇਹ ਸਾਰਾ ਉਸ ਇਲਾਕਾ ਹੈਗਾ। ਔਰ ਇਸ ਇਲਾਕੇ ਦੇ ਵਿੱਚ ਲਗਭਗ ਮੈਂ ਸਮਝਣਾ ਵੀ ਤਕਰੀਬਨ ਜਿੰਨੀ ਕੁ ਸੜਕ ਸਾਡੇ ਇੱਥੋਂ ਦੇ ਕੌਂਸਲਰ, ਆਪਣਾ ਉਹਨਾਂ ਦੇ ਬੇਟੇ ਨੇ, ਕੌਂਸਲਰ ਦੇ ਬੇਟੇ ਨੇ ਟਿੰਕੂ ਜੀ, ਇਹਨਾਂ ਨੇ ਜਿੰਨਾ ਏਰੀਆ ਸਾਨੂੰ ਦੱਸਿਆ, ਲਗਭਗ ਮੈਂ ਸਮਝਣਾ ਸਾਰਾ ਹੀ ਬਣ ਜਾ ਰਿਹਾ ਔਰ ਬਣ ਕੇ ਕੰਪਲੀਟ ਹੋ ਜਾਣਾ ਇੱਕ ਅੱਧੇ ਦਿਨ ਚ।
ਰੋਡ ਬਣ ਰਹੀ ਹੈ, ਇੱਥੇ ਉੱਪਰ ਲੇਅਰਾਂ ਕਿੰਨੀਆਂ ਪੈ ਰਹੀਆਂ?
ਲੇਅਰਾਂ ਦੇ ਬਾਰੇ ਤੁਸੀਂ ਜਾਣਕਾਰੀ ਲੈਣੀ, ਸਾਡੇ ਐਸਡੀਓ ਸਾਹਿਬ ਇੱਥੇ ਨਾਲ ਹੀ ਨੇ, ਪੰਕਜ ਜੀ, ਇਹਨਾਂ ਕੋਲ ਲੈ ਸਕਦੇ ਹੋ। ਤੇ ਚਾਰ ਲੇਅਰਾਂ ਦੇ ਵਿੱਚ ਕੰਮ ਹੋਣਾ ਵਾ ਔਰ ਹਾਲੇ ਮੇਰਾ ਖਿਆਲ ਆ ਜਿਹੜੀ ਤੁਸੀਂ ਦੱਸੇ ਕਦੇ ਹਲੇ ਜਿੱਥੇ ਅਸੀਂ ਖੜੇ ਆ, ਹਾਲੇ ਪਹਿਲੀ ਲੇਅਰ ਹੀ ਆ, ਇਹਦੇ ਬਾਅਦ ਤਿੰਨ ਲੇਅਰਾਂ ਇਹਦੇ ਤੇ ਹੋਰ ਪੈਣੀਆਂ। ਤੇ ਮੈਂ ਤੁਹਾਡੇ ਅੱਗੇ ਵੀ ਇਹ ਅਪੀਲ ਕਰਦਾ ਵੀ ਇਸ ਤਰ੍ਹਾਂ ਹੀ ਕੋਈ ਲੋਕ ਸ਼ਰਾਰਤੀ ਤੱਤਵ ਉੱਠ ਕੇ ਵੀਡੀਓ ਵਾਇਰਲ ਕਰਦੇ ਨੇ, ਤੁਸੀਂ ਵੀ ਮੌਕੇ ਤੇ ਵੀਡੀਓ ਦੇ ਸਿਰ ਤੇ ਨਾ ਚੱਲਿਆ ਕਰੋ, ਮੌਕੇ ਤੇ ਜ਼ਰੂਰ ਦੇਖੋ ਵੀ ਜਿੱਥੇ ਤੁਹਾਨੂੰ ਕਮੀ ਲੱਗਦੀ ਉੱਥੇ ਸਾਨੂੰ ਦੱਸੋ। ਔਰ ਦੇਖੋ, ਤੁਹਾਡੇ ਕਹਿਣ ਦੇ ਮੇਰਾ ਖਿਆਲ ਵਿਦਇਨ 5 ਮਿੰਟ ਚ ਹੀ ਮੈਂ ਇੱਥੇ ਪਹੁੰਚ ਗਿਆ ਵਾਂ ਤੇ ਮੈਂ ਮੌਕਾ ਖੁਦ ਦੇਖ ਰਿਹਾ ਔਰ ਮੇਰੇ ਹਿਸਾਬ ਨਾਲ ਬਹੁਤ ਵਧੀਆ ਸੜਕ ਬਣਦੀ ਪਈ ਹੈ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।